ਆਪਾਂ ਆਪਣੇ ਹੋਸਟਲ ਨੂੰ ਰਵਾਨਾ ਕਹਿ ਚੁੱਕੇ ਹਾਂ। ਉਹ ਸਾਹਮਣੇ ਜਿੱਥੇ ਲਿਖਿਆ ਹੋਇਆ ਆਰਕ ਹਾਊਸ, ਸੋਹਣੀ ਸੀ ਅਕੋਮੋਡੇਸ਼ਨ। ਤੇ ਅੱਜ ਹੈਗਾ ਆਪਣਾ ਚੈੱਕ ਆਊਟ ਤੇ ਅੱਜ ਆਪਾਂ ਚੱਲੇ ਹਾਂ ਵਾਪਸ। ਰਾਤ ਵੀ ਬਾਰਿਸ਼ ਹੁੰਦੀ ਰਹੀ ਤੇ ਸਵੇਰ ਵੀ ਬਾਰਿਸ਼ ਹੁੰਦੀ ਰਹੀ। ਇੱਥੇ ਬਾਰਿਸ਼ ਦੇ ਹਿਸਾਬ ਕਿਤਾਬ ਆ, ਜ਼ਿਆਦਾ ਹੈਵੀ ਬਾਰਿਸ਼ ਨਹੀਂ ਸੀਗੀ, ਨਾਰਮਲ ਸੀਗੀ, ਬਟ ਕੰਟੀਨਿਊ ਚੱਲਦੀ ਰਹੀ। ਸੜਕਾਂ ਦਾ ਕੁਝ ਵਿਊ ਇਦਾਂ ਦਾ। ਜਦੋਂ ਬਾਰਸੀਲੋਨਾ ਘੁੰਮਦੇ ਆ ਤਾਂ ਲੋਕਾਂ ਨਾਲ ਮੇਲ ਮਿਲਾਪ ਹੁੰਦਾ, ਤਾਂ ਆਪਾਂ ਨੂੰ ਉੱਥੋਂ ਪਤਾ ਲੱਗਦਾ ਕਿ ਆਪਣੇ ਪੰਜਾਬੀ ਹੋ ਗਏ, ਜਿੰਨੇ ਵੀ ਏਸ਼ੀਅਨ ਕਮਿਊਨਿਟੀ ਦੇ ਨੇ, ਪਾਕਿਸਤਾਨੀ, ਤੇ ਉਹਨਾਂ ਨੇ ਕਾਫੀ ਮੱਲਾਂ ਮਾਰੀਆਂ ਹੋਈਆਂ ਇਸ ਬਾਰਸੀਲੋਨਾ ਦੇ ਵਿੱਚ। ਬਾਰਸੀਲੋਨਾ ਦੀਆਂ ਗਲੀਆਂ ਵਿੱਚ ਜਾਂਦਿਆਂ ਜਾਂਦਿਆਂ ਇੱਕ ਆਹ ਕਮਾਲ ਦੀ ਚੀਜ਼ ਮਿਲੀ, ਕਿਆ ਬਾਤ ਹੈ। ਹੈ ਡੈਕੋਰੇਸ਼ਨ ਲਈ, ਬਟ ਇਹ ਮੈਨੂੰ ਲੱਗਦਾ ਹਵਾ ਦੇ ਨਾਲ ਹੀ ਘੁੰਮ ਰਹੀ ਹੈ। ਸੋ ਵਾਹ, ਕਿਆ ਬਾਤ ਹੈ। ਅੱਜ ਹੈਗੀ ਤਰੀਕ 15, ਦਿਨ ਸੋਮਵਾਰ, ਤੇ ਇਸ ਵੇਲੇ ਆਪਾਂ ਹੈਗੇ ਹਾਂ ਬਾਰਸੀਲੋਨਾ ਦੀਆਂ ਗਲੀਆਂ ਦੇ ਵਿੱਚ। ਰਾਤ ਬਾਰਿਸ਼ ਹੋ ਰਹੀ ਸੀ, ਰਾਤ ਮੇਰਾ ਦੂਜਾ ਦਿਨ ਸੀਗਾ। ਬਾਰਿਸ਼ ਹੁੰਦਿਆਂ ਹੁੰਦਿਆਂ ਮੈਂ ਰੂਮ 'ਚ ਗਿਆ ਤੇ ਜਦੋਂ ਉੱਠਿਆ ਫਿਰ ਬਾਰਿਸ਼ ਹੋ ਰਹੀ ਸੀ, ਤਾਂ ਕਰਕੇ ਥੋੜ੍ਹਾ ਕੰਮ ਅੱਜ ਲੇਟ ਹੋ ਗਿਆ। ਤੇ ਇਸ ਵੇਲੇ ਵੱਜ ਚੁੱਕੇ ਨੇ 10:30 ਦਾ ਟਾਈਮ ਤਕਰੀਬਨ ਸਵੇਰ ਦੇ, ਤੇ ਆ ਕੁਛ ਇਦਾਂ ਦਾ ਝਾਕਾ ਵਾਕਾ। ਇਸ ਵੇਲੇ ਆਪਾਂ ਖੜ੍ਹੇ ਹੈਗੇ ਆ ਬਰੀ ਗੋਥਿਕ ਆਫ ਬਾਰਸੀਲੋਨਾ, ਜਿਹਨੂੰ ਕਿ ਰਾਇਲ ਸਕੁਏਅਰ ਵੀ ਕਿਹਾ ਜਾਂਦਾ ਹੈ। ਇਹਦੇ ਆਲੇ ਦੁਆਲੇ ਦੁਕਾਨਾਂ ਬਣੀਆਂ ਹੋਈਆਂ, ਕਾਫੀ ਸ਼ਾਪਸ ਜਾਂ ਹੋਰ ਕੁਝ ਖਾਣ ਪੀਣ ਨੂੰ ਬਣੀਆਂ ਹੋਈਆਂ, ਤੇ ਇਹ ਵੀ ਐਂਥਨੀ ਗਾਉਡੀ ਦਾ ਬਣਾਇਆ ਹੋਇਆ, ਜਿਸ ਨੇ ਕਿ ਸਗਰਾਦਾ ਫੈਮਿਲੀਆ ਤਿਆਰ ਕੀਤੀ ਹੋਈ ਹੈ। ਘੁੰਮਦੇ ਘੁਮਾਉਂਦੇ ਜਦੋਂ ਆਪਾਂ ਲਾ ਰੰਬਲਾ ਸਾਈਡ ਤੋਂ ਇੱਧਰ ਸੀ ਵਿਊ ਵੱਲ ਆਉਂਦੇ ਹਾਂ ਤਾਂ ਸੈਂਟਰ ਦੇ ਵਿੱਚ ਸਾਨੂੰ ਇੱਕ ਆਹ ਦ੍ਰਿਸ਼ ਮਿਲਦਾ, ਰੌਂਡਾ ਬੋਰਡ। ਜਿਸ ਬੰਦੇ ਦਾ ਸਟੈਚੂ ਲੱਗਾ ਹੋਇਆ ਉਸ ਦਾ ਨਾਂ ਹੈਗਾ ਕ੍ਰਿਸਟੋਫਰ ਕੋਲੰਬਸ। ਇਹਨੇ ਸਰਚ ਕੀਤਾ ਸੀਗਾ ਕਿ ਮੈਕਸੀਕੋ ਇਸ ਸਾਈਡ ਹੈ। ਅਸੀਂ ਜਦੋਂ ਦੂਜੀ ਸਾਈਡ ਤੋਂ ਜਾ ਕੇ ਸਟੈਚੂ ਨੂੰ ਦੇਖਦੇ ਹਾਂ ਤਾਂ ਇਸ ਇਨਸਾਨ ਦੀ ਉਂਗਲ ਦੂਜੀ ਸਾਈਡ ਕੀਤੀ ਹੋਈ ਹੈ, ਇਸ ਦਾ ਮਤਲਬ ਮੈਕਸੀਕੋ ਉਸ ਸਾਈਡ ਹੈ। ਤੇ ਹੁਣ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਸ ਆਪਾਂ ਖੜ੍ਹੇ ਹਾਂ ਰੰਬਲੇ ਵਾਲੀ ਸਾਈਡ। ਜਦੋਂ ਆਪਾਂ ਰੰਬਲਾ ਕ੍ਰਾਸ ਕਰਦੇ ਹਾਂ ਤਾਂ ਆਪਾਂ ਇੱਥੇ ਆ ਕੇ ਖੜ੍ਹ ਜਾਂਦੇ ਹਾਂ। ਤੇ ਜਿਹੜਾ ਸਟੈਚੂ ਬਣਿਆ ਹੋਇਆ, ਜਿਹੜਾ ਇਨਸਾਨ ਉਸ ਸਟੈਚੂ ਦੇ ਉੱਤੇ ਹੈ, ਉਹਨੇ ਇਸ਼ਾਰਾ ਕੀਤਾ ਸੀ ਕਿ ਅਮਰੀਕਾ ਇਸ ਸਾਈਡ ਨੂੰ ਹੈ। ਤੇ ਜਦੋਂ ਆਪਾਂ ਇੱਧਰ ਨੂੰ ਝਾਕਾ ਵਾਕਾ ਦੇਖਦੇ ਹਾਂ ਤੇ ਆਹ ਜ਼ਿਪ ਲਾਈਨ ਬਣੀਆਂ ਹੋਈਆਂ ਨੇ ਦੋ, ਇਹ ਦੋ ਜ਼ਿਪ ਲਾਈਨ ਬਣੀ ਆ, ਤੇ ਇਹਦੇ ਉੱਤੋਂ ਦੀ ਉਹ ਜਿਹੜੇ ਝੂਲੇ ਜਿਹੇ ਹੁੰਦੇ ਆ, ਉਹ ਇਹਨਾਂ ਨੂੰ ਇੱਧਰ ਤੋਂ ਦੂਜੀ ਸਾਈਡ ਲੈ ਕੇ ਜਾਂਦੇ ਆ, ਜਿੱਦਾਂ ਪਹਾੜੀ ਏਰੀਆ ਉਹਨੂੰ ਉੱਧਰ ਤੱਕ ਲੈ ਕੇ ਜਾਂਦੇ ਆ। ਪਿਛਲੀ ਵੀਡੀਓ 'ਚ ਆਪਾਂ ਉਸ ਜ਼ਿਪ ਲਾਈਨ ਦੀ ਗੱਲ ਕਰਦੇ ਸੀ, ਉਹ ਜੋ ਝੂਲਾ ਜਾ ਰਿਹਾ ਤੇ ਉਹ ਸਵਾਰੀਆਂ ਨੂੰ ਇਸ ਸਾਈਡ ਤੋਂ ਉਹ ਪਹਾੜੀ ਏਰੀਏ ਤੱਕ ਲੈ ਕੇ ਜਾਂਦਾ। ਤੇ ਦੂਜੀ ਗੱਲ ਇਹ ਆ, ਇਹ ਜਿਹੜਾ ਬ੍ਰਿਜ ਬਣਿਆ ਹੋਇਆ ਬਾਰਸੀਲੋਨਾ ਦੇ ਵਿੱਚ, ਇਹ ਇੱਥੋਂ ਖੁੱਲ੍ਹ ਜਾਂਦੇ ਆ। ਅਗਰ ਜਦੋਂ ਵੀ ਇਹਨਾਂ ਨੇ ਵੱਡੀ ਸ਼ਿਪ ਇੱਧਰ ਦੀ ਕ੍ਰਾਸ ਕਰਵਾਉਣੀ ਹੁੰਦੀ ਹੈ ਤੇ ਦੋਨੋਂ ਸਾਈਡ ਤੋਂ ਖੁੱਲ੍ਹ ਜਾਂਦਾ ਹੈ। ਨਾਲ ਹੀ ਇਸ ਪੋਰਟ ਤੋਂ ਆਉਣ ਸਾਰ ਹੀ ਉਹ ਸਾਹਮਣੇ ਤੁਹਾਨੂੰ ਇੱਕ ਸ਼ਾਪਿੰਗ ਮਾਲ ਦਿਖ ਰਿਹਾ ਹੋਵੇਗਾ। ਇਹਨੂੰ ਕਹਿੰਦੇ ਮੇਰ ਮੈਗਨਮ ਸ਼ਾਪਿੰਗ ਸੈਂਟਰ ਤੇ ਕਹਿੰਦੇ ਇੱਥੋਂ ਦਾ ਕਾਫੀ ਵੱਡਾ ਸ਼ਾਪਿੰਗ ਸੈਂਟਰ ਹੈ। ਤੇ ਹੁਣ ਆਪਾਂ ਚੱਲਾਂਗੇ ਇਹਦੇ ਅੰਦਰ, ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਤੇ ਉਹ ਸਾਹਮਣੇ ਸ਼ਿਪਾਂ ਕੰਟੇਨਰ ਚਾੜ੍ਹੀਆਂ ਹੋਈਆਂ। ਰੰਬਲਾ ਤੋਂ ਬਾਅਦ ਪੋਰਟ ਨੂੰ ਕ੍ਰਾਸ ਕਰਕੇ ਹੁਣ ਆਪਾਂ ਇਸ ਬਹੁਤ ਵੱਡੇ ਸ਼ਾਪਿੰਗ ਮਾਲ ਦੇ ਆਪਾਂ ਸਾਹਮਣੇ ਖੜੇ ਆ। ਇਹ ਹੈਗਾ ਬਾਰਸੀਲੋਨਾ ਦਾ ਬਹੁਤ ਫੇਮਸ ਮਾਲ, ਜਿਹਨੂੰ ਕਹਿੰਦੇ ਆ ਮੇਰ ਮੈਗਨਮ ਸ਼ਾਪਿੰਗ ਐਂਡ ਡਾਈਨਿੰਗ। ਇੱਧਰ ਖਾਣ ਪੀਣ ਦਾ ਵੀ ਹਿਸਾਬ ਕਿਤਾਬ ਹੈ। ਕਹਿੰਦੇ ਕਾਫੀ ਵੱਡਾ ਮਾਲ ਹੈ ਤੇ ਹੁਣ ਆਪਾਂ ਇਹਦੇ ਅੰਦਰ ਚੱਲ ਕੇ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਮਾਲ ਦੇ ਅੰਦਰ ਵੜਨ ਸਾਰ ਸਾਨੂੰ ਕੁਝ ਇਦਾਂ ਦਾ ਸੈਟਅਪ ਮਿਲਦਾ ਕ੍ਰਿਸਮਸ ਦੇ ਲਈ। ਮਾਲ ਦੇ ਫਸਟ ਫਲੋਰ ਤੇ ਪਿਛਲੀ ਸਾਈਡ ਤੋਂ ਖੜ ਕੇ ਇੱਕ ਪਾਰਕ ਬਣੀ ਹੋਈ ਹੈ। ਘਾਹ ਵਾਲੀ ਪਾਰਕ ਨਹੀਂ, ਵੈਸੇ ਸਿਟਿੰਗ ਪਲੇਸ ਬਣੀ ਹੋਈ ਹੈ। ਘਾਹ ਵਾਲੀ ਪਿਛਲੀ ਸਾਈਡ ਆ। ਅੱਛਾ, ਘਾਹ ਵਾਲੀ ਉਹ ਪਿਛਲੀ ਸਾਈਡ ਆ ਭਾਈ। ਜੇ ਕਿਸੇ ਨੇ ਟਾਈਮ ਸਪੈਂਡ ਕਰਨਾ, ਬੈਠਣਾ 10 ਮਿੰਟ, ਤਾਂ ਉਧਰ ਵੀ ਜਾ ਸਕਦੇ ਆ। ਆਪਾਂ ਉਹ ਉੱਥੋਂ ਆਏ ਆ, ਉਹ ਸਟੈਚੂ ਕੋਲੋਂ।
ਨਹੀਂ, ਉਹ ਹੋਰ ਆ।
ਉਹ ਹੋਰ ਹੈ।
ਹਾਂ, ਇਹ ਪਿਛਲੇ ਸਟੈਚੂ ਵੱਡਾ ਹੈ।
ਸਟੈਚੂ ਬਹੁਤ ਨੇ।
ਬੈਠਣ ਲਈ ਉੱਧਰ ਵੀ ਬੜੀ ਵਧੀਆ ਪਲੇਸ ਆ ਜਾਂਦੀ ਹੈ।
ਵਾਹ, ਸਹੀ ਹੈ। ਉਹ ਕੀ ਬਣਿਆ ਹੋਇਆ ਅੱਗੇ? ਉਹ ਕਿਸ ਤੇ ਉਹ ਕੁਰਸੀਆਂ ਜਿਹੀਆਂ ਪਈਆਂ।
ਉਹ ਉੱਧਰ ਉੱਧਰ ਵੀ ਉਹੀ ਆ।
ਅੱਛਾ, ਗੇਮਿੰਗ ਆ।
ਹਾਂ।
ਓਕੇ ਓਕੇ, ਉਹ ਗੇਮਿੰਗ ਵਾਲਾ ਹਨਾ। ਵਿੱਚ ਅੱਜ ਹੈਗਾ ਦਿਨ ਤੀਜਾ, ਮੌਸਮ ਮੀਂਹ ਵਾਲਾ, ਨਾਲ ਪੱਤਝੜ। ਕਿਆ ਵਿਊ ਆ ਰਿਹਾ ਯਾਰ।
ਕੈਨੇਡਾ ਦੇ ਪੱਤੇ।
ਹੈਂ, ਹੋਰ ਆ ਕੈਨੇਡਾ ਦੇ ਪੱਤੇ।
ਕੈਨੇਡਾ ਦੇ ਪੱਤੇ ਵੀ ਦਿਖਾ ਦੇ।
ਇਸ ਵੇਲੇ ਆਪਾਂ ਹੈਗੇ ਆ ਦਾ ਰੰਬਲਾ ਸਟਰੀਟ ਦੇ ਵਿੱਚ। ਕਾਫੀ ਲੰਬੀ ਹੈ ਇਹ। ਇਹ ਇੱਕ ਸਟਰੀਟ ਨਹੀਂ, ਇੱਕ ਪੂਰਾ ਏਰੀਆ ਹੀ ਹੈ। ਇਹਦੇ ਵਿੱਚ ਅਲੱਗ-ਅਲੱਗ ਸਟਰੀਟਾਂ, ਕੋਈ ਇੱਧਰ ਨੂੰ ਜਾਂਦੀ ਹੈ, ਕੋਈ ਇੱਧਰ ਨੂੰ ਜਾਂਦੀ ਹੈ, ਕੋਈ ਸਿੱਧੀ, ਕੋਈ ਪਿੱਛੇ ਨੂੰ। ਘੁੰਮਣਾ ਫਿਰਨਾ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ ਯਾਰ। ਓ ਵਾਹ ਤੇਰੇ ਕਿਆ ਬਾਤਾਂ, ਨਹੀਂ ਰੀਸਾਂ। ਲਾ ਰੰਬਲਾ ਦੇ ਕੋਲੇ ਇੱਕ ਮਾਰਕੀਟ ਹੈ, ਇਹਦਾ ਨਾਂ ਹੈਗਾ La Boqueria ਤੇ ਇਹ ਪੂਰੀ ਵਰਲਡ ਫੇਮਸ ਹੈ ਤੇ ਲੋਕ ਦੂਰੋਂ ਦੂਰੋਂ ਇੱਥੇ ਆਉਂਦੇ ਨੇ ਇਹਨੂੰ ਦੇਖਣ ਦੇ ਲਈ, ਇੱਥੇ ਖਾਣ ਪੀਣ ਦੇ ਲਈ, ਇੱਥੇ ਘੁੰਮਣ ਦੇ ਲਈ। ਤੇ ਕਹਿੰਦੇ ਕਾਫੀ ਵੱਡੀ ਮਾਰਕੀਟ ਹੈ ਤੇ ਕਾਫੀ ਫੇਮਸ ਹੈ। ਇੱਥੇ ਭਾਂਤ ਭਾਂਤ ਦੇ ਜਿੱਦਾਂ ਮੀਟ ਹੋ ਗਏ, ਮੀਟਾਂ ਦੀ ਤਾਂ ਹੁਣੀ ਹੋ ਗਈ ਸਟਾਰਟਿੰਗ, ਤੇ ਹੋਰ ਇੱਥੇ ਤੁਹਾਨੂੰ ਫਲ ਫਰੂਟ ਜਿਹੜੇ ਵੀ ਦੁਨੀਆ ਦੇ ਹੈਗੇ ਨੇ, ਉਹ ਸਾਰੇ ਤੁਹਾਨੂੰ ਇੱਥੇ ਦੇਖਣ ਨੂੰ ਮਿਲਣਗੇ। ਜਿੱਦਾਂ ਹੁਣ ਆਪਾਂ ਖੜੇ ਹੋਏ ਇੱਕ ਵੈਜੀਟੇਬਲਸ ਮਾਰਕੀਟ ਤੇ ਇੱਥੇ ਤਕਰੀਬਨ ਸਾਰੇ ਹੀ ਫਰੂਟ ਲੱਗੇ ਹੋਏ ਨੇ।
ਜੇ ਉਧਰਲੀ ਸਾਈਡ ਦੇਖਿਆ ਜਾਵੇ ਤਾਂ ਉਧਰ ਡਰਾਈ ਫਰੂਟ ਲੱਗੇ ਹੋਏ ਨੇ। ਇੱਥੇ ਮਤਲਬ ਹਰ ਪ੍ਰਕਾਰ ਦੀ ਤੁਹਾਨੂੰ ਚੀਜ਼ ਦੇਖਣ ਨੂੰ ਮਿਲ ਜਾਏਗੀ। ਖਰੀਦੋ, ਖਾਓ, ਜੋ ਵੀ ਤੁਹਾਡਾ ਦਿਲ ਕਰਦਾ ਤੁਸੀਂ ਪਰਚੇਸ ਕਰ ਸਕਦੇ ਹੋ। Dry fruits. ਇਸ ਮਾਰਕੀਟ 'ਚ ਤੁਹਾਨੂੰ ਇੰਡੀਅਨ ਮਸਾਲੇ ਵੀ ਮਿਲ ਜਾਣਗੇ, ਦਾਲਾਂ, ਸਬਜ਼ੀਆਂ, ਜੋ ਵੀ ਤੁਹਾਨੂੰ ਚਾਹੀਦਾ ਇੱਥੋਂ ਸਾਰਾ ਮਿਲ ਜਾਊਗਾ। ਆਪਕੋ ਚਿਕਨ ਫਰਾਈਜ਼ ਤੁਹਾਨੂੰ ਮਿਲ ਜਾਏਗਾ ਇੱਧਰ।
ਕੇਕੜੇ ਮਿਲ ਜਾਣਗੇ।
ਹੋਲਾ, ਇਹ ਖਾਣ ਲਈ ਹੈ ਕਿ ਡੈਕੋਰੇਸ਼ਨ ਲਈ ਆ?
ਖਾਣ ਲਈ ਆ ਛਿੱਲ ਛਿੱਲ ਕੇ। ਇਹਦੇ ਵਿੱਚੋਂ ਨਿਕਲਦੀਆਂ ਖਾਣ ਵਾਲੀਆਂ।
ਸਿੱਪੀਆਂ ਜਿਹੀਆਂ ਟਾਈਪ ਆ ਹਨਾ। ਦੁਕਾਨਦਾਰਾਂ ਨੂੰ ਪੁੱਛਣ ਦੇ ਮੁਤਾਬਕ ਇਹਦੇ ਵਿੱਚੋਂ ਇਹਨੂੰ ਖੋਲ੍ਹਿਆ ਜਾਂਦਾ, ਇਹਦੇ ਵਿੱਚੋਂ ਹੁੰਦੀ ਹੈ ਇੱਕ ਸਕਿਨ ਟਾਈਪ ਜੀ, ਤੇ ਉਹਨੂੰ ਇਦਾਂ ਹੀ ਖਾਂਦੇ ਨੇ ਕੱਚੀ। ਆ ਗਈ ਇੰਡੀਅਨ ਮਾਰਕੀਟ। ਇੱਥੇ ਰੋਜ਼ਮੇਰੀ, ਧਨੀਆ, ਪੁਦੀਨਾ, ਹਾਂ ਕੁੱਲ ਮਿਲਾ ਕੇ ਸਪੇਨ 'ਚ ਬੰਦਾ ਭੁੱਖਾ ਨਹੀਂ ਮਰਦਾ, ਹਰ ਚੀਜ਼ ਮਿਲ ਜਾਂਦੀ ਹੈ। ਮੈਂ ਆਹ ਚੀਜ਼ ਨੂੰ ਦੇਖਣ ਲੱਗਾ ਤਾਂ ਮੈਨੂੰ ਦੁਬਈ ਦੇ ਬਾਰ ਦੁਬਈ ਦੀ ਯਾਦ ਆ ਗਈ। ਜਦੋਂ ਤੁਸੀਂ ਬਾਰ ਦੁਬਈ ਦੇ ਵਿੱਚ ਐਂਟਰ ਕਰਦੇ ਹੋ ਤਾਂ ਤੁਹਾਨੂੰ ਉੱਥੇ ਵੀ ਇੱਦਾਂ ਦੀਆਂ ਸ਼ਾਪਸ ਮਿਲ ਜਾਂਦੀਆਂ ਜਿਨ੍ਹਾਂ ਦੇ ਉੱਪਰ ਆਹ ਸੈਫਰਨ ਵਰਗੀਆਂ ਚੀਜ਼ਾਂ ਪਈਆਂ ਹੁੰਦੀਆਂ, ਬਿਲਕੁਲ ਡਰਾਈ। ਓਲਾ, ਤੇ ਆਹ ਤੇਲ ਕੱਢੇ ਹੋਏ ਨੇ, ਹਰ ਚੀਜ਼ ਦੇ ਤੇਲ ਕੱਢੇ ਆ, ਮਿਰਚ ਦਾ ਤੇਲ, rosemary, orange, garlic. Nice. How are you ma'am? Hola, thank you. ਇਸ ਮਾਰਕੀਟ 'ਚ ਘੁੰਮਦਿਆਂ ਘੁੰਮਦਿਆਂ ਇੱਕ ਆ ਮੇਰੀ ਦੁਕਾਨ ਤੇ ਨਜ਼ਰ ਪਈ ਹੈ, ਇਹਦਾ ਨਾਂ ਹੈਗਾ ਉਸ ਦੇ ਕਲਫ, ਪਤਾ ਨਹੀਂ ਕਲਫ ਹੈ ਜਾਂ ਸਲਫ, ਉਸ ਦੇ ਕਲਫ। ਤੇ ਇਹਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਆਂਡੇ ਪਏ ਹੋਏ ਆ। ਵਾਹ ਜੀ ਵਾਹ, ਦੇਸੀ ਤੇ ਇੱਕ ਗ੍ਰੀਨ ਕਲਰ ਦੇ ਵੀ ਆਂਡੇ ਪਏ ਆ, ਪਰ ਮੈਨੂੰ ਪਤਾ ਨਹੀਂ ਇਹ ਕਿਹਦੇ ਹੋਣੇ ਆ। ਵਾਹ, ਤੇ ਡੈਕੋਰੇਸ਼ਨ ਬਹੁਤ ਬਾਕਮਾਲ ਕੀਤੀ ਹੋਈ ਆ, ਬਹੁਤ ਸੋਹਣੀ ਡੈਕੋਰੇਸ਼ਨ, ਵਾਹ ਕੀ ਬਾਤ ਹੈ। ਤੇ ਇਸ ਆਪਾਂ ਮਾਰਕੀਟ ਦੇ ਵਿੱਚੋਂ ਹੁਣ ਆਪਾਂ ਕਰਨ ਲੱਗੇ ਚੈੱਕ ਆਊਟ। ਹੋਰ ਵੀ ਸ਼ਾਪ ਸੀਗੀਆਂ ਪਰ ਆਪਣੇ ਕੋਲੇ ਅੱਜ ਟਾਈਮ ਥੋੜਾ ਤੇ ਫਲਾਈਟ ਵਾਪਸ ਜਾਣਾ। ਉਸ ਮਾਰਕੀਟ ਦੇ ਵਿੱਚੋਂ ਨਿਕਲ ਕੇ ਆਪਾਂ ਫਿਰ ਉਸੇ ਗਲੀ ਵਿੱਚੋਂ ਹੀ ਆ ਗਏ ਹਾਂ ਜਿੱਧਰ ਦੀ ਆਪਾਂ ਪਿਛਲੀ ਸਾਈਡ ਤੋਂ ਦੀ ਗਏ ਸੀ। ਬਾ ਕਮਾਲ।
ਸਾਹਮਣੇ ਇੱਕ ਬਾਲਕੋਨੀ ਦੇ ਵਿੱਚ ਨਜ਼ਾਰਾ ਫ੍ਰੀ ਆਫ ਕਾਸਟ ਦੇਖਣ ਨੂੰ ਮਿਲ ਰਿਹਾ। ਤੇ ਮੈਂ ਜਰਾ ਜ਼ੂਮ ਕੀਤਾ ਤੇ ਆਪਾਂ ਓ ਸ਼ਿਟ, ਤੇ ਉਧਰ ਨਜ਼ਰ ਮਾਰੀ, ਵਾਹ। ਹੁਣ ਉਹ ਪਤਾ ਨਹੀਂ ਉਹਦਾ ਮਕਸਦ ਕੀ ਹੈ, ਕਿਉਂਕਿ ਉਹ ਗਲੀ ਦੇ ਵਿੱਚ ਲੋਕ ਜਾ ਰਹੇ ਨੇ ਪਰ ਉਹ ਖੁਦ ਹੀ ਪਰਫਾਰਮੈਂਸ ਕਰ ਰਹੀ ਹੈ। ਪਤਾ ਲੱਗ ਗਿਆ ਵੀਡੀਓ ਬਣਾ ਰਹੇ ਆ। ਰੰਬਲਾ ਵਾਲੀ ਸਾਈਡ ਤੋਂ ਲੈਫਟ ਸਾਈਡ ਜਦੋਂ ਆਪਾਂ ਗਲੀ ਚ ਆਉਂਦੇ ਆ ਤਾਂ ਇੱਕ ਬੰਬੇ ਸਪਾਈਸੀ ਬਣਿਆ ਹੋਇਆ, ਤੇ ਰਾਤ ਆਪਾਂ ਇੱਥੋਂ ਖਾਣਾ ਖਾਧਾ ਸੀ, ਬਾ ਕਮਾਲ ਬਣਾਇਆ, ਬਹੁਤ ਵਧੀਆ ਸੇਵਾ ਕੀਤੀ।
ਬਾਹਲੇ ਵਾਲ ਜੇ ਖਰਾਬ ਹੋਏ ਪਏ ਸੀਗੇ ਤੁਹਾਡੇ।
ਬਾਰਸੀਲੋਨਾ ਦੇ ਵਿੱਚ ਘੁੰਮਦਿਆਂ ਘੁੰਮਦਿਆਂ ਨਵੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ। ਫਿਰ ਜਦੋਂ ਗੱਲਾਂ ਸੁਣੀਆਂ ਤਾਂ ਇਦਾਂ ਲੱਗਦਾ ਵੀ ਇੱਥੇ ਪੰਜਾਬ ਹੀ ਵਸਿਆ ਹੋਇਆ। ਤੇ ਇਸ ਏਰੀਆ ਦੇ ਵਿੱਚ ਜਿੱਥੇ ਮੈਂ ਹੈਗਾ, ਇਹਨੂੰ ਕਹਿੰਦੇ ਨੇ ਬਿੱਲੀ ਵਾਲਾ ਲਾਂਘਾ, ਬਿੱਲੀ ਵਾਲਾ ਰਮਲਾ। ਇਸ ਏਰੀਆ ਨੂੰ ਕਹਿੰਦੇ ਨੇ ਬਿੱਲੀ ਵਾਲਾ ਰਮਲਾ। ਵੈਸੇ ਤਾਂ ਉਹ ਕਹਿੰਦੇ ਹੋਣੇ ਆਪਦੇ ਹਿਸਾਬ ਨਾਲ। ਹਾਂ, ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਜਾ ਕੇ ਵੀ ਕਾਹਤੋਂ ਕਹਿੰਦੇ ਨੇ ਇਸ ਨੂੰ ਬਿੱਲੀ ਵਾਲਾ ਰਮਲਾ। ਵੀਡੀਓ 'ਚ ਆਪਾਂ ਗੱਲ ਕਰਦੇ ਸੀ ਕਿ ਇਹਨੂੰ ਬਿੱਲੇ ਵਾਲਾ ਰਮਲਾ ਕਿਹਾ ਜਾਂਦਾ, ਤੇ ਉਹਦਾ ਰੀਜ਼ਨ ਹੈਗਾ ਆਹਾ। ਇਹਦੀ ਕੋਈ ਹਿਸਟਰੀ ਵੀ ਹੋਏਗੀ ਤਾਂਹੀਓ ਇਹ ਬਣਾਇਆ ਹੋਇਆ ਸਟੈਚੂ ਇਹਨਾਂ ਨੇ। ਤੇ ਪਰ ਹੈਰਾਨੀ ਦੀ ਗੱਲ ਇਹ ਆ ਕਿ ਸਾਰੇ ਇਹਨੂੰ ਬਿੱਲੇ ਦਾ ਰਮਲਾ ਹੀ ਕਹਿੰਦੇ ਆ। ਕਿ ਇਹਨੂੰ ਅੰਗਰੇਜ਼ੀ 'ਚ ਪੁੱਛੋ ਤਾਂ ਉਹਨਾਂ ਨੂੰ ਪਤਾ ਹੀ ਨਹੀਂ, ਸਾਰੇ ਬਿੱਲੇ ਦਾ ਰਮਲਾ ਹੀ ਕਹਿੰਦੇ ਨੇ। ਵਾਹ, ਬਾ ਕਮਾਲ, ਬਹੁਤ ਸੋਹਣੀ ਚੀਜ਼ ਬਣਾਈ ਹੋਈ ਆ। ਤੇ ਬਿੱਲਾ ਭਾਜੀ ਘੱਟ, ਮੈਨੂੰ ਹਾਥੀ ਜ਼ਿਆਦਾ ਲੱਗਦਾ। 15 ਤਰੀਕ ਦਿਨ ਸੋਮਵਾਰ, ਤੇ ਇਸ ਵੇਲੇ ਆਪਾਂ ਹੈਗੇ ਬਾਰਸੀਲੋਨਾ ਸਪੇਨ, ਤੇ ਆਪਣਾ ਹੈਗਾ ਅਖੀਰਲਾ ਹੀ ਹੈ ਨਾ, ਅਖੀਰਲਾ ਸਫ਼ਰ ਮੈਟਰੋ ਦਾ। ਉਸ ਤੋਂ ਬਾਅਦ ਥੋੜ੍ਹਾ ਜਿਹਾ ਘੁੰਮਾਂਗੇ ਤੇ ਬੱਸ ਲੈ ਕੇ ਚੱਲਾਂਗੇ ਏਅਰਪੋਰਟ। ਇਹ ਆ ਗਈ ਮੈਟਰੋ, ਤੇ ਆਪਣਾ ਹੈਗਾ ਬਾਰਸੀਲੋਨਾ ਦੇ ਵਿੱਚ ਆਖਰੀ ਮੈਟਰੋ ਦਾ ਸਫ਼ਰ। ਇਹਨੂੰ ਆਪਾਂ ਲੈ ਕੇ ਚੱਲਦੇ ਹਾਂ ਕਿਤੇ ਘੁੰਮਣ, ਫਿਰ ਆਪਾਂ ਦੇਖਦੇ ਹਾਂ ਅੱਗੇ ਕੀ ਬਣਦਾ। ਕੱਲ ਆਪਾਂ ਇਸ ਏਰੀਏ ਦੇ ਵਿੱਚੋਂ ਘੁੰਮ ਕੇ ਗਏ ਸੀ, ਪਰ ਆਪਾਂ ਉੱਧਰ ਇੱਕ ਰਾਜੇ ਦਾ ਮਹਿਲ ਦੇਖਿਆ ਸੀਗਾ, ਉਹ ਦੇਖ ਕੇ ਆਪਾਂ ਇਹਨੂੰ ਸਕਿਪ ਕਰ ਗਏ ਸੀਗੇ। ਅੱਜ ਥੋੜਾ ਟਾਈਮ ਬਚਿਆ ਸੀਗਾ, ਮੈਂ ਕਿਹਾ ਕਿਉਂ ਨਾ ਇੱਧਰ ਜਾਇਆ ਜਾਵੇ। ਇਹਨੂੰ ਆਪਾਂ ਕਹਿ ਸਕਦੇ ਹਾਂ ਅਰੀਨਾ ਆਫ the Barcelona, ਇਦਾਂ ਦਾ ਕੁਛ ਹਿਸਾਬ ਕਿਤਾਬ। ਕੁਝ ਬੋਲਣ ਦੇ ਵਿੱਚ ਕੁਝ ਗਲਤੀ ਹੋ ਜਾਂਦੀ ਹੈ ਤਾਂ ਉਹਦੇ ਲਈ ਮੈਂ ਮਾਫੀ ਨਹੀਂ ਚਾਹੁੰਦਾ। ਹੁਣ ਆਪਾਂ ਅਰੀਨਾ ਦੇ ਵਿੱਚ ਉੱਪਰ ਜਾਣ ਲਈ ਇਸ ਮਸ਼ੀਨ ਤੋਂ ਟਿਕਟਾਂ ਲਈਆਂ, ਤੇ ਆਪਾਂ ਨੂੰ ਟਿਕਟ ਪਈ ਆ 1.5 ਯੂਰੋ ਦੀ, ਤੇ ਲਿਫਟ ਦੇ ਲਈ ਆ ਟਿਕਟ। ਇੱਥੋਂ ਆਪਾਂ ਟਿਕਟ ਲੈ ਕੇ ਲਿਫਟ ਲੈ ਕੇ ਫਿਰ ਉੱਪਰ ਜਾ ਸਕਦੇ ਹਾਂ। Thank you, ਗ੍ਰਾਸੀਆ। ਫਿਲਹਾਲ ਆਪਾਂ ਲਿਫਟ ਦੇ ਵਿੱਚ ਬੈਠ ਚੁੱਕੇ ਹਾਂ, ਖੜ੍ਹ ਚੁੱਕੇ ਹਾਂ ਲਿਫਟ ਦੇ ਵਿੱਚ। ਤੇ ਇਸ ਲਿਫਟ ਨੇ ਲਿਆ 1.5 ਯੂਰੋ ਉੱਪਰ ਟੌਪ ਤੇ ਜਾਣ ਦੇ ਲਈ, ਸਿਰਫ ਟੌਪ ਦਿਖਾਉਣ ਦੇ ਲਈ।
ਤੇ ਇੱਥੋਂ ਵਿਊ ਕੁਛ ਇਦਾਂ ਦਾ, ਇਸ ਸਾਈਡ ਤੋਂ ਵੀ ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਨੇ ਆਪਾਂ ਨੂੰ ਇੱਥੇ ਉਤਾਰਨਾ ਤੇ ਆਪਾਂ ਜਾਣਾ ਬਾਹਰ। ਇਹ ਦਰਵਾਜ਼ੇ ਖੁੱਲ੍ਹ ਗਏ ਨੇ ਤੇ ਆਪਾਂ ਲਿਫਟ ਲੈ ਕੇ ਆਏ ਆ ਉੱਪਰ, ਟੌਪ ਦੇ ਉੱਪਰ। ਟੌਪ ਸਿਰਫ ਇਹੀ ਆ ਕਿ ਇੱਥੇ ਤੁਸੀਂ ਖੜ੍ਹ ਕੇ ਇੱਥੇ ਦਾ ਟੌਪ ਵਿਊ ਇੰਜੋਏ ਕਰ ਸਕਦੇ ਹੋ। ਨਾਲ ਪਲੱਸ ਇਹਦੇ ਰੈਸਟੋਰੈਂਟ ਨੇ, ਤੁਸੀਂ ਰੈਸਟੋਰੈਂਟ ਦਾ ਨਜ਼ਾਰਾ ਤੱਕ ਸਕਦੇ ਹੋ। ਮੈਨੂੰ ਲੱਗਦਾ ਦੂਰਬੀਨ ਉੱਥੇ ਵੀ ਇਹਦੇ 'ਚ ਵੀ ਪੈਸੇ ਪੈਂਦੇ ਆ, ਹਨਾ? ਹਾਂ, ਤੇ ਇੱਕ ਟੈਲੀਸਕੋਪ ਲੱਗੀ ਹੋਈ ਆ, ਇਹਦੇ 'ਚ ਵੀ ਇੱਥੇ ਕੋਇਨ ਪੈਂਦਾ ਤੇ ਤੁਸੀਂ ਉਹ ਦੂਰ ਤੱਕ ਦੇਖ ਸਕਦੇ ਹੋ। ਤੇ ਇੱਕ ਮਹਿਲ ਹੈ, ਉਹਦੇ ਵਿੱਚ ਅਸੀਂ ਕੱਲ੍ਹ ਗਏ ਸੀਗੇ। ਇੱਥੇ ਦੋ ਮਹਿਲ ਨੇ, ਕੱਲ੍ਹ ਇਹਦੇ 'ਚ ਵੀ ਅਸੀਂ ਜਾ ਕੇ ਆਏ, ਇੱਕ ਪੁਰਾਣਾ ਜਿਹਾ ਮਹਿਲ ਹੈ ਤੇ ਕੱਲ੍ਹ ਅਸੀਂ ਉੱਥੇ ਵੀ ਜਾ ਕੇ ਆਏ ਹਾਂ। ਤੇ ਅੱਜ ਹੈਗਾ ਆਪਾਂ ਨੂੰ ਤੀਜਾ ਦਿਨ ਬਾਰਸੀਲੋਨਾ ਦੇ ਵਿੱਚ, ਤੇ ਇਹਨੂੰ ਘੁੰਮ ਕੇ ਫਿਰ ਆਪਾਂ ਚੱਲਦੇ ਹਾਂ ਏਅਰਪੋਰਟ ਵੱਲੀ। ਬਾਰਸੀਲੋਨਾ ਦੀ ਗੱਲ ਕੀਤੀ ਜਾਵੇ ਤਾਂ ਇਹ ਬਹੁਤ ਸੰਘਣੀ ਆਬਾਦੀ ਵਾਲਾ ਸ਼ਹਿਰ ਹੈ ਤੇ ਚਾਰੇ ਪਾਸੇ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਤੇ ਵਿਚਾਲੇ ਇਹਦੇ ਬਹੁਤ ਸੋਹਣਾ ਸ਼ਹਿਰ ਵਸਿਆ ਹੋਇਆ। ਇੱਥੋਂ ਤੱਕ ਜਿੱਥੋਂ ਤੱਕ ਹੁਣ ਮੈਂ ਦੇਖਿਆ ਘੁੰਮਦੇ ਘੁਮਾਉਂਦੇ ਨੇ, ਇਹਦੇ ਚਾਰੇ ਪਾਸੇ ਪਹਾੜੀਆਂ ਹੀ ਪਹਾੜੀਆਂ ਤੇ ਜਿੰਨੀ ਵਸੋਂ ਆ ਬਹੁਤ ਸੰਘਣੀ ਹੈ, ਬਹੁਤ ਜ਼ਿਆਦਾ ਘਰ ਨੇ, ਬਹੁਤ ਲੋਕ ਨੇ ਤੇ ਬਿਲਕੁਲ ਸ਼ਹਿਰ ਦੇ ਵਿੱਚੋਂ ਵਿੱਚ ਰਹਿ ਜਾਂਦੇ ਨੇ।
ਕਣੀਆਂ ਆ ਗਈਆਂ। ਤੇ ਵੈਦਰ ਦਾ ਨਜ਼ਾਰਾ ਦੇਖਦੇ ਹੋਏ ਮੀਂਹ ਆ ਗਿਆ।
ਹਾਂ, ਤੇ ਬੱਦਲਾਂ ਦਾ ਬਹੁਤ ਖੂਬਸੂਰਤ ਨਜ਼ਾਰਾ। ਇਹਦੇ ਪਾਸੇ ਝਾੜੀਆਂ ਹੀ ਝਾੜੀਆਂ ਹਨਾ ਬੇਅੰਤ, ਆਪਣੇ ਝਾੜੀਆਂ ਕਈ। ਜਿਸ ਵੇਲੇ ਆਪਾਂ ਖੜੇ ਹੋਏ ਆ ਤੀਜਾ ਫਲੋਰ ਇੱਕ, ਤੇ ਰੋਡ ਦਾ ਝਾਕਾ ਬਾਕਾ ਕੁਛ ਇਸ ਤਰ੍ਹਾਂ ਦਾ। ਇਹਨੂੰ ਆਪਾਂ ਇੱਥੋਂ ਆ ਕੇ ਸਾਰੇ ਮਤਲਬ ਕਹਿ ਸਕਦੇ ਹਾਂ, ਸਾਰਾ ਤਾਂ ਨਹੀਂ ਚਲੋ ਕਹਿ ਸਕਦੇ, ਬਟ ਜਿੰਨਾ ਵੀ ਸਾਡੇ ਰਡਾਰ 'ਚ ਆਉਂਦਾ ਆਪਾਂ ਉਹਨੂੰ ਦੇਖ ਸਕਦੇ ਹਾਂ ਮੈਕਸਿਮਮ। ਜਿੱਥੇ ਤੁਸੀਂ ਇਸ ਵੇਲੇ ਤਿਰਛਾ ਜਿਹਾ ਟਾਵਰ ਦੇਖ ਰਹੇ ਹੋ, ਇਹ ਹੈਗਾ ਫੁੱਟਬਾਲ ਦਾ ਸਟੇਡੀਅਮ। ਇੱਥੇ ਫੁੱਟਬਾਲ ਦਾ ਬੋਲਬਾਲਾ, ਤਾਂ ਕਰਕੇ ਤੁਹਾਨੂੰ ਗਲੀਆਂ ਵਿੱਚ ਵੈਸੇ ਹੀ ਨਾਰਮਲੀ ਤੁਹਾਨੂੰ ਫੁੱਟਬਾਲ ਦੇ ਪਲੇਅਰ ਖੇਡਦੇ ਮਿਲ ਜਾਣਗੇ। ਕਿਆ ਬਾਤ ਹੈ। ਥੱਲੇ ਜਾਂਦਿਆਂ ਨੂੰ ਵੀ ਸਾਨੂੰ ਇਸੇ ਟਿਕਟ ਦਾ ਇਸਤੇਮਾਲ ਕਰਨਾ ਪੈਂਦਾ ਜਿਹੜੀ ਅਸੀਂ ਥੱਲਿਓਂ ਬਾਏ ਕਰਕੇ ਆਏ ਸੀ। ਤੇ ਵੀਰ ਨੇ ਚਾਬੀ ਖੋਲ੍ਹੀ ਨਾ,
Okay, the ticket, please. Thank you.
Ticket ਦਿਖਾ ਕੇ ਆਪਾਂ ਵੀਰ ਨੂੰ, ਤੇ ਹੁਣ ਲਿਫਟ ਆ ਗਈ ਉੱਪਰ। Thank you sir.
You're welcome.
Gracias. Thank you, have a good day. Thank you.
ਹਰੀ ਬੁੜਿਆ ਹੈ।
ਬੇਅੰਤ ਖੈਰ ਨਹੀਂ। ਜਿਹੜੀ ਅਸੀਂ ਟਿਕਟ ਲੈ ਕੇ ਆਏ ਸੀ, ਉਹੀ ਪਿੱਛੇ ਬਾਈ ਨੇ ਚੈੱਕ ਕੀਤੀ ਤੇ ਉਹਨੂੰ ਟਿਕਟ ਦੇ ਕੇ ਸਾਨੂੰ ਐਕਸੈਸ ਦਿੱਤਾ ਥੱਲੇ ਜਾਣ ਦਾ।
ਤੇ ਆ ਇਧਰ ਹਜੇ ਬਣਦਾ ਪਿਆ ਸੈਂਟਰ ਇਹਦਾ ਪਲਾਸਾ ਸਪਾਨੀ ਦਾ।
ਤੇ ਲਿਫਟ ਤੋਂ, ਹਾਂ, ਰਾਉਂਡਾ ਬੋਰਡ। ਗ੍ਰਾਸਾ ਸਪਾਨੀਆ ਹੈ ਨਾ,
ਪਲਾਸਾ ਸਪਾਨੀ।
ਪਲਾਸਾ ਸਪਾਨੀਆ। ਸ਼ਬਦ ਤੁਹਾਨੂੰ ਪਤਾ ਹੀ, ਸਿੱਖਣ ਨੂੰ ਥੋੜਾ ਟਾਈਮ ਲੱਗ ਜਾਂਦਾ। ਤੇ ਇਸ ਵੇਲੇ ਅਸੀਂ ਪਹੁੰਚ ਚੁੱਕੇ ਹਾਂ ਗਰਾਊਂਡ ਫਲੋਰ ਤੇ। ਕੀ ਬਾਤ ਹੈ!
ਨਾਲ ਤਾਂ ਪਹੁੰਚ।
ਬਾਰਸੀਲੋਨਾ ਨੂੰ ਹੁਣ ਵਿਦਾ ਕਰਨ ਦਾ ਟਾਈਮ ਆ ਗਿਆ। ਬੱਸ ਤੇ ਆਪਾਂ ਚੱਲੀਏ। ਬੱਸ ਦੇਖੀਏ ਕਿੰਨੇ ਨੰਬਰ ਬੱਸ ਜਾਏਗੀ ਦੂਜੀ ਸਾਈਡ ਤੋਂ।
ਹਾਂ, 65 ਨੰਬਰ ਵੀ ਜਾਂਦੀ ਹੈ, 46 ਵੀ ਜਾਂਦੀ ਹੈ।
ਓਕੇ।
40 ਨੰਬਰ ਪੈਣ।
ਜਦੋਂ ਹੀ ਬਾਰਸੀਲੋਨਾ ਤੁਸੀਂ ਘੁੰਮਣ ਆਉਂਦੇ ਹੋ ਤੇ ਤੁਹਾਨੂੰ ਇਹ ਕਾਰਡ ਲੈਣਾ ਪੈਂਦਾ। ਕਿੰਨੇ ਦਾ ਲਿਆ ਸੀ ਇਹ?
ਇਹ ਜੇ ਤਾਂ 10 ਟੈਕਟਾਂ ਦਾ ਕੱਢਣ 13 ਦਾ ਵਾ, ਨਹੀਂ ਮਹੀਨੇ ਦਾ ਕੱਢੋ ਆਂਡੇ ਉਹ ਚ ਫਾਇਦਾ ਹੈ।
ਓਕੇ। ਜਿਹੜਾ ਤੁਹਾਨੂੰ ਪਤਾ, ਅਗਰ ਤੁਸੀਂ ਹਫ਼ਤੇ ਖੰਡ ਲਈ ਆ ਰਹੇ ਹੋ, ਤੁਸੀਂ ਮਹੀਨੇ ਦਾ ਲੈ ਸਕਦੇ ਹੋ, 25 ਯੂਰੋ ਦਾ ਮਿਲਦਾ। ਅਦਰਵਾਈਜ਼ ਤੁਹਾਨੂੰ ਪਤਾ ਤੁਸੀਂ ਜ਼ਿਆਦਾ ਨਹੀਂ ਘੁੰਮਣਾ, 10-12 ਵਾਰ ਇੱਧਰ ਉੱਧਰ ਜਾਣਾ, ਤੇ ਫਿਰ ਇਹ 15 ਯੂਰੋ ਦਾ ਤੁਹਾਨੂੰ ਮਿਲਦਾ ਵਾ, 13 ਦਾ। ਇਹਦੇ 'ਚ ਤੁਸੀਂ 10 ਵਾਰ ਪੰਚ ਕਰ ਸਕਦੇ ਹੋ। ਇਹ ਕਾਰਡ ਹੈ ਇੱਥੋਂ ਦਾ ਮੈਟਰੋ। ਲਓ ਜੀ, ਆਖਰੀ ਵਾਰ ਦੇ ਮੇਲੇ ਇਸ ਬੱਸ ਦੇ। ਤੇ ਆਪਾਂ ਪਹੁੰਚ ਚੁੱਕੇ ਹਾਂ ਟਰਮੀਨਲ 1, ਜਿੱਥੋਂ ਕਿ ਆਪਣੀ ਫਲਾਈਟ ਹੈ। ਹੁਣ ਆਪਾਂ ਚੱਲਦੇ ਹਾਂ ਡਿਪਾਰਚਰ ਸਾਈਡ। ਇਸ ਵੇਲੇ ਆਪਾਂ ਹੈਗੇ ਹਾਂ ਬਾਰਸੀਲੋਨਾ ਦੇ ਏਅਰਪੋਰਟ ਟਰਮੀਨਲ 1।